K Calvini Nuriy yeah yeah, id segue Eh mi uma raiz پانی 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 Thank you ਅੱਗੇ ਥੋੜਾ ਜਿਹਾ ਸੇਕ ਅੱਗੇ ਇੱਕ ਮਿੰਟ ਇੱਕ ਹੰਡ ਗੱਲ ਨਹੀਂ ਮੈਨੂੰ ਕੁਝ ਨਹੀਂ ਕਹਿਣਾ ਅਸ਼ੀਰ ਜੀ ਕਿਸ ਕਾ ਨੂੰ ਲੈ ਕੇ ਜਿਹੜਾ ਪ੍ਰਧਾਨ ਮੰਤਰੀ ਦਾ ਪੱਤਰ ਆਪਕੇ ਗਿਆ ਅੱਜ ਸੈਂਟਰ ਦੀ ਸਰਕਾਰ ਦਾ ਪੁਤਲਾ ਪ੍ਰਧਾਨ ਮੰਤਰੀ ਜੀ ਦਾ ਪੁਤਲਾ ਬਹੁਤ ਰੋਸ਼ ਨਾਲ ਅੱਜ ਐਸ ਚੌਂਕ ਦੇ ਵਿੱਚ ਪਠਾਨਕੋਟ ਲਾਈਕਾਂ ਵਾਲੇ ਚੌਂਕ ਦੇ ਵਿੱਚ ਫੂਕਿਆ ਗਿਆ ਔਰ ਆ ਇੱਕ ਪੂਰੇ ਦੇਸ਼ ਦੇ ਹਰ ਬੱਚੇ ਨੂੰ ਹਰ ਨਾਗਰਿਕ ਨੂੰ ਪਤਾ ਹੈ ਕਿ ਇਹ ਕਿਉਂ ਅੱਜ ਉਹਨਾਂ ਦਾ ਰੋਸ਼ ਉਹਨਾਂ ਦਾ ਪੁਤਲਾ ਫੂਕੇ ਕੀਤਾ ਗਿਆ ਔਰ ਆ ਸਭ ਤੋਂ ਵੱਡਾ ਰੀਜ਼ਨ ਹੈ ਜੀ ਇੱਕ ਤਾਨਾਸ਼ਾਈ ਸਰਕਾਰ ਦਾ ਤਾਨਾਸ਼ਾਈ ਬਿਆਨ ਔਰ ਇੱਕ ਕਾਤਲਨਾ ਬਿਆਨ ਤੁਸੀਂ ਸੋਸ਼ਲ ਮੀਡੀਆ ਚ ਮੀਡੀਆ ਚ ਦੇਖਿਆ ਹੋਣਾ ਕਿ ਮੋਦੀ ਸਰਕਾਰ ਦੇ ਮੰਤਰੀ ਲੋਕ ਸਭਾ ਦੇ ਵਿੱਚ ਬਹਿ ਕੇ ਇਹ ਬੋਲਿਆ ਜਾ ਰਿਹਾ ਹੈ ਕੁਝ ਮੰਤਰੀਆਂ ਨੇ ਜਿਹੜੇ ਚ ਮੋਦੀ ਮੋਦੀ ਸਾਹਿਬ ਖੁਦ ਬੈਠੇ ਦਨੇ ਉੱਥੇ ਪ੍ਰਧਾਨ ਮੰਤਰੀ ਔਰ ਉਹਨਾਂ ਦੇ ਸਾਹਮਣੇ ਬੋਲਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਇੰਦਰਾ ਗਾਂਧੀ ਜੀ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ ਜਿਨ੍ਹਾਂ ਦੀ ਸ਼ਹਾਦਤ ਨੂੰ ਇੱਕ ਮਰਨ ਦਾ ਨਾਮ ਦਿੱਤਾ ਗਿਆ ਉਦਾਂ ਹੀ ਰਾਹੁਲ ਗਾਂਧੀ ਜੀ ਨੂੰ ਇਸ ਤੋਂ ਜ਼ਿਆਦਾ ਗੋਲੀਆਂ ਮਾਰੀਆਂ ਜਾਣਗੀਆਂ ਇਸ ਤੋਂ ਜ਼ਿਆਦਾ ਸ਼ਰਮਨਾਕ ਉਹ ਕਾਤਲਾਨਾ ਔਰ ਇੱਕ ਉਗਰਵਾਦੀ ਬਿਆਨ ਇੱਕ ਮੰਤਰੀ ਦੇ ਰਿਹਾ ਹੈ ਇਹ ਬਹੁਤ ਸ਼ਰਮਨਾਕ ਹੈ ਔਰ ਡਰਾਇਆ ਜਾ ਰਹਾ ਹੈ ਰਾਹੁਲ ਗਾਂਧੀ ਜੀ ਨੂੰ ਰਾਹੁਲ ਗਾਂਧੀ ਜੀ ਨੂੰ ਡਰਾਇਆਸ ਕਰਕੇ ਜਾ ਰਿਹਾ ਕਿਉਂਕਿ ਉਹ ਸੰਵਿਧਾਨ ਦੇ ਖਿਲਾਫ ਜੋ ਹੈ ਬੀਜੇਪੀ ਸਰਕਾਰ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਔਰ ਇਹ ਖਿਲਾਫ ਲੜਾਈ ਲੜ ਰਹੇ ਨੇ ਉਹ ਇੱਕ ਗਰੀਬ ਵਰਗ ਦੇ ਖਿਲਾਫ ਲੜਾਈ ਲੜ ਰਹੇ ਨੇ ਉਹ ਇੱਕ ਦਲਿਤ ਸਮਾਜ ਦੇ ਖਿਲਾਫ ਲੜਾਈ ਲੜ ਰਹੇ ਨੇ ਜੋ ਉਹਨਾਂ ਦੇ ਹੱਕ ਦੇ ਵਿੱਚ ਔਰ ਹੋਰ ਵੀ ਜਿਹੜੇ ਪਿਛੜੇ ਵਰਗ ਨੇ ਉਹਨਾਂ ਦੇ ਹੱਕ ਦੇ ਬਾਰੇ ਉਹ ਜਦੋਂ ਰਾਹੁਲ ਗਾਂਧੀ ਜੀ ਬੋਲਦੇ ਨੇ ਤੇ ਕੁਝ ਉਹਨਾਂ ਦੇ ਜਿਹੜੇ ਚਮਚੇ ਮੰਤਰੀ ਨੇ ਜਾਂ ਐਮਐਲਏ ਨੇ ਉਹ ਆ ਬੋਲਦੇ ਨੇ कि ਜਿਹੜੇ راہુલ ਗਾਂਧੀ ਜੀ ਦੀ ਜੁਬਾਨ ਕੱਟ ਕੇ ਲਿਆਣਗੇ ਉਹਨਾਂ ਨੂੰ 11 ਲੱਖ ਰੁਪਏ ਇਨਾਮ ਦਿੱਤਾ ਜਾਏਗਾ। ਕੀ ਐ ਇੱਕ ਪ੍ਰਧਾਨ ਮੰਤਰੀ ਜੀ ਨੂੰ? ਕੀ ਐ ਕੋਈ ਸੈਂਟਰ ਸਰਕਾਰ ਨੂੰ ਐ ਸ਼ੋਭਾ ਦਿੰਦਾ ਐ ਕਿ ਤੁਸੀਂ ਲੋਕ ਸਭਾ ਦੇ ਵਿੱਚ ਅਗਰ ਕੋਈ ਲੋਕਾਂ ਦੇ ਹੱਕ 'ਚ ਕੋਈ ਮਜ਼ਦੂਰ, ਗਰੀਬਾਂ ਦੇ ਕੁਝ ਪਿਛੜੇ ਵਰਗਾਂ ਦੇ ਹੱਕ ਦੇ ਵਿੱਚ ਅਗਰ ਕੋਈ ਇਨਸਾਨ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਿਹਾ ਤੇ ਉਰੀ ਉਹਨੂੰ ਤੁਸੀਂ ਇਸ ਤਰੀਕੇ ਦੀਆਂ ਧਮਕੀਆਂ ਔਰ ਥ੍ਰੈਟ ਦੋਗੇ? ਔਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਰਾਹੁਲ ਗਾਂਧੀ ਜੀ ਦੇ ਪਰਿਵਾਰ ਚੋਂ ਸਿਰਫ ਉਹਨਾਂ ਦੀ ਦਾਦੀ ਜੀ ਨਹੀਂ ਉਹਨਾਂ ਦੇ ਪਿਤਾ ਜੀ ਵੀ ਸ਼ਹਾਦਤ ਹੋਏ ਨੇ ਔਰ ਉਹਨਾਂ ਨੇ ਦੇਸ਼ ਦੀ ਅਖੰਡਤਾ ਵਾਸਤੇ ਆਪਣੀ ਕੁਰਬਾਨੀਆਂ ਦਿੱਤੀਆਂ ਮੈਂ ਸਰਕਾਰ ਤੋਂ ਪੁੱਛਣਾ ਚਾਹਨਾ ਕਿ ਕੀ ਐਨਾ ਨੇ ਐਨਾ ਦੇ ਪੂਰੇ ਇਤਿਹਾਸ ਦੇ ਵਿੱਚ ਭਾਜਪੀ ਦੇ ਵਿੱਚ ਕਿਸੇ ਨੇ ਦੇਸ਼ ਵਾਸਤੇ ਆਪਣੀ ਕੋਈ ਸ਼ਹਾਦਤ ਦਿੱਤੀ ਹੈ ਅਗਰ ਇੱਕ ਵੀ ਨਾਮ ਹੈਗਾ ਤੇ ਅਸੀਂ ਵੀ ਸੋਚਾਂਗੇ ਕਿ ਹਾਂ ਜੀ ਤੁਸੀਂ ਵੀ ਕਿਸੇ ਦੇ ਤੁਸੀਂ ਵੀ ਆਪਣੇ ਦੇਸ਼ ਵਾਸਤੇ ਕਿਸੇ ਨੇ ਕੁਝ ਕੀਤਾ ਔਰ ਜਿਹੜੇ ਰਮਨੀਤ ਬਿੱਟੂ ਜੀ ਨੇ ਜਿਨ੍ਹਾਂ ਨੇ ਯੂਥ ਤੋਂ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਔਰ ਉਹਨਾਂ ਦੇ ਪਿੱਛੇ ਉਹਨਾਂ ਨੂੰ ਮੈਂ ਬੜਾ ਇੱਕ ਦੁਖਦ ਕਹਿ ਰਿਹਾ ਸਾਡੇ ਉਹ ਸਾਥੀ ਰਹੇ ਨੇ ਉਹਨਾਂ ਨੂੰ ਅਗਰ ਇਸ ਪਾਰਟੀ ਦੇ ਵਿੱਚ ਇੱਜ਼ਤ ਮਾਨ ਮਿਲਿਆ ਉਹ ਐਸੀ ਕਰਕੇ ਮਿਲਿਆ ਕਿਉਂਕਿ ਉਹਨਾਂ ਦੇ ਦਾਦਾ ਜੀ ਸਵਰਗੀਏ ਦਾਤਾ ਜੀ ਬਿਆਨ ਸਿੰਘ ਜੀ ਨੇ ਇਸ ਪੰਜਾਬ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ। ਕਿਆ ਰਣਵੀਰ ਬਿੱਟੂ ਜੀ ਦੀ ਜ਼ਬਾਨ ਕਮੀ ਨਹੀਂ ਜਦੋਂ ਉਹਨਾਂ ਨੇ ਇਹ ਕਿਹਾ ਕਿ ਇੰਦਰਾ ਗਾਂਧੀ ਜੀ ਨੂੰ 34 ਗੋਲੀਆਂ ਲੱਗੀਆਂ ਸੀ। ਉਹਨਾਂ ਨੂੰ ਇਹ ਕਹਿੰਦੇ ਸ਼ਰਮ ਨਹੀਂ ਆਈ ਕਿ ਜਦੋਂ ਉਹਨਾਂ ਦੇ ਦਾਦਾ ਜੀ ਨੂੰ ਉਹਨਾਂ ਦੀ ਗੱਡੀ ਦੇ ਵਿੱਚ ਬੰਬ ਰੱਖ ਕੇ ਉਡਾ ਦਿੱਤਾ ਗਿਆ ਸੀ ਕਿ ਉਹਨਾਂ ਦਾ ਕੀ ਹਾਲ ਹੋਇਆ ਸੀ। ਕੁਝ ਬੋਲਣ ਤੋਂ ਪਹਿਲਾਂ ਕੁਝ ਆਪਣਾ ਵੀ ਦੇਖ ਲੈਣਾ ਚਾਹੀਦਾ ਹੈ ਕਿ ਜਿਸ ਪਾਰਟੀ ਨੇ ਤੁਹਾਨੂੰ ਐਨਾ ਕੁਝ ਦਿੱਤਾ ਔਰ ਉਸੇ ਪਾਰਟੀ ਦੇ ਖਿਲਾਫ ਔਰ ਉਸੇ ਪਾਰਟੀ ਦਾ ਜਿਹੜੇ ਮੇਨ ਸਾਡੇ ਸਾਡੇ ਲੀਡਰ ਨੇ ਰਾਹੁਲ ਗਾਂਧੀ ਜੀ ਨੇ ਔਰ ਜਿਹੜੇ ਅੱਜ ਦੀ ਤਾਰੀਖ ਦੇ ਵਿੱਚ ਆਪੋਜੀਸ਼ਨ ਦਾ ਉਹ ਰੋਲ ਅਦਾ ਕਰ ਰਹੇ ਹੈ ਜਿਹੜਾ ਅੰਗਰੇਜ਼ਾਂ ਦੇ ਟਾਈਮ ਆਜ਼ਾਦੀ ਵੱਲੇ ਜਵਾਲਾ ਨਹਿਰੂ ਗਾਂਧੀ ਜੀ ਨੇ ਰੋਲ ਪਲੇ ਕੀਤਾ ਸੀ ਮੈਂ ਇਹੀ ਕਹਿਣਾ ਚਾਹਨਾ ਕਿ ਇਸ ਸੈਂਟਰ ਸਰਕਾਰ ਨੂੰ ਸਾਡੇ ਸਾਰੇ ਸਾਥੀ ਆਏ ਦੇ ਨੇ ਸਾਡੇ ਡਿਸਟ੍ਰਿਕਟ ਦੇ ਵਰਕਿੰਗ ਪ੍ਰੈਜ਼ੀਡੈਂਟ ਪ੍ਰਕਾਸ਼ ਬਬਲੀ ਜੀ ਸਾਡੇ ਬਲੌਗ ਦੇ ਪ੍ਰੈਜ਼ੀਡੈਂਟ ਰੂਲਰ ਔਰ ਸ਼ਹਿਰੀ ਹੈਪੀ ਜੀ ਪਰਸ਼ੋਤਮ ਜੀ ਸਾਡੇ ਸਾਰੇ ਕਾਉਂਸਲਰ ਸਾਡੇ ਸੀਨੀਅਰ ਲੀਡਰਸ ਸਾਡੇ ਡਿਸਟ੍ਰਿਕਟ ਔਮਨ ਸੈੱਲ ਦੇ ਪ੍ਰਧਾਨ ਬਿੱਟੂ ਅਗਰਵਾਲ ਜੀ ਸਾਡੀ ਪਹਿਣ ਰਜਨੀ ਕਾਉਂਸਲਰ ਉਹਨਾਂ ਕੋਲ ਵੀ ਜ਼ਿੰਮੇਵਾਰੀਆਂ ਹੋਰ ਵੀ ਸਾਰੇ ਲੋਕ ਐਸੀਐਲ ਦੇ ਪ੍ਰਦਾਨ ਉਹ ਵੀ ਇੱਥੇ ਆਏ ਦੇ ਨੇ ਮੈਂ ਹੀ ਕਹਿਣਾ ਚਾਹੁੰਦਾ ਕਿ ਕੀ ਇਹ ਸਰਕਾਰ ਪਿਛੜਾ ਵਰਗ ਮਜ਼ਦੂਰ ਗਰੀਬ ਐਸੀ ਵਰਗ ਜਿਹੜਾ ਹੈਗਾ ਉਹਨਾਂ ਨੂੰ ਇਸ ਦੇਸ਼ ਤੋਂ ਨਿਕਾਲਾ ਦੇਣਾ ਚਾਹੁੰਦੇ ਨੇ ਅਗਰ ਰਾਹੁਲ ਜਾਂਦੀ ਜੀ ਇਹਨਾਂ ਦੇ ਹੱਕ ਦੇ ਬਾਰੇ ਕੁਝ ਬੋਲਦੇ ਨੇ ਤੇ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ ਗੋਲੀਆਂ ਮਾਰ ਕੇ ਖਤਮ ਕੀਤਾ ਜਾਏਗਾ ਢੱਡੀ ਜ਼ੁਬਾਨ ਨੂੰ ਕੱਢ ਦਿੱਤਾ ਜਾਏਗਾ ਇਹ ਬਹੁਤ ਸ਼ਰਮਨਾਕ ਇਸ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਸੁਨਿਆਰੀ ਅੱਖਰਾਂ ਦੇ ਵਿੱਚ ਲਿਖਿਆ ਜਾਏਗਾ ਕਿ ਪ੍ਰਧਾਨ ਮੰਤਰੀ ਆਪਣੇ ਮੌਜੂਦਾ ਹੁੰਦੇ ਆਪਣੇ ਮੰਤਰੀ ਆਪਣੇ ਐਮਐਲਏਾਂ ਕੋਲੋਂ ਇਹੋ ਜੇ ਕਾਤਿਲਾਨਾ ਬਿਆਨ ਦੁਵਾਏ ਜਾ ਰਹੇ ਨੇ ਔਰ ਮੈਂ ਇੱਕ ਛੋਟਾ ਜਿਹਾ ਸਿਪਾਹੀ ਹੁੰਦੇ ਇਹ ਤੁਹਾਨੂੰ ਐਲਾਨ ਕਰਨਾ ਆਪਣੀ ਸਾਰੀ ਟੀਮ ਵੱਲੋਂ ਇੱਕਾਈ ਛੋਟੇ ਜਿਹੇ ਸ਼ਹਿਰ ਚਾਂ ਲੇਕਿਨ ਇਹ ਆਵਾਜ਼ ਅੱਜ ਪੂਰੇ ਹਿੰਦੁਸਤਾਨ ਚ ਤੁਹਾਡੇ ਪ੍ਰਾਵਾਂ ਦੇ ਜ਼ਰੀਏ ਸਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਸਾਡੇ ਪ੍ਰੈਸ ਦੇ ਭਰਾ ਇੱਥੇ ਆਏ ਦੇ ਉਹਨਾਂ ਦੇ ਜ਼ਰੀਏ ਮੈਂ ਕਹਿੰਦਾ ਸਰ ਨੁਕਰ ਚ ਇਹ ਸਾਡੀ ਖਬਰ ਜਾਣੀ ਚਾਹੀਦੀ ਹੈ ਕਿ ਰਾਹੁਲ ਗਾਂਧੀ ਜੀ ਦੇ ਖਿਲਾਫ ਕੋਈ ਇਸ ਤਰ੍ਹਾਂ ਬੋਲੇਗਾ ਤੇ ਅਸੀਂ ਡੰਕੇ ਦੇ ਚੋਰ ਤੇ ਪਹਿਲੇ ਗੋਲੀ ਖਾਣ ਵਾਲੇ ਅਸੀਂ ਲੋਗ ਹੋਵਾਂਗੇ ਅਗਰ ਉਹਨਾਂ ਨੂੰ ਕਿਸੇ ਨੇ ਗੋਲੀ ਮਾਰਨੀ ਹੈ ਜਾਂ ਉਹਨਾਂ ਨੂੰ ਖਤਮ ਕਰਨਾ ਤੇ ਸਭ ਤੋਂ ਪਹਿਲਾਂ ਸਾਡੀ ਛਾਤੀ ਤੋਂ ਨਿਕਲਣਾ ਪਏਗਾ ਰਾਹੁਲ ਗਾਂਧੀ ਇੱਕ ਨਹੀਂ ਹੈ ਰਾਹੁਲ ਗਾਂਧੀ ਆ ਸਭ ਖੜੇ ਨੇ ਔਰ ਮੈਂ ਇਹੀ ਕਹਿੰਦੇ ਹੋਏ ਵਿਰਾਮ ਦਵਾਂਗਾ ਕਿ ਅੰਨਾ ਤਾਕਤਵਰ ਤਨਾਸ਼ਹੀਦਾ ਨਹੀਂ ਹਾਲ ਹੋਣਾ ਚਾਹੀਦਾ ਕਿ ਤੁਸੀਂ ਇੱਕ ਮਰਿਆਦਾ ਆਪਣੀ ਪ੍ਰਾਈਮ ਮਿਨਿਸਟਰ ਆਪਣੀ ਮਰਿਆਦਾ ਭੁੱਲ ਜਾਏ ਔਰ ਆਹ ਇੱਕ ਬੇਨਤੀ ਕਰਨਿਆਂ ਮੋਦੀ ਜੀ ਅੱਗੇ ਪ੍ਰਾਈਮ ਮਿਨਿਸਟਰ ਸਾਹਿਬ ਅੱਗੇ ਕਿ ਜਿਨ੍ਹਾਂ ਨੇ ਵੀ ਮੰਤਰੀਆਂ ਨੇ ਉਹਨਾਂ ਦੇ ਮੰਤਰੀਆਂ ਨੇ ਉਹਨਾਂ ਦੇ ਐਮ ਐਲ ਐਸ ਨੇ ਇਹੋ ਜੇ ਗੰਦੇ ਬਿਆਨ ਦਿੱਤੇ ਆ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਆਪਣੀ ਪੋਸਟ ਤੋਂ ਜੈ ਹਿੰਦ 对对对